ਸਾਰਿਆਂ ਨੂੰ। ਅਸੀਂ ਅੱਜ ਕਲਾਨੌਰ ਵਿੱਚ ਬੈਠੇ ਹਾਂ। ਇਹ ਇੱਕ ਜੌਬ ਪਲੇਸਮੈਂਟ ਸੈਮੀਨਾਰ ਗਵਰਨਮੈਂਟ ਵੱਲੋਂ ਲਗਾਇਆ ਗਿਆ ਹੈ, ਜਿਹਦੇ ਵਿੱਚ ਪਲੱਸ 2 ਪਾਸ ਬੱਚੇ ਔਰ ਗ੍ਰੈਜੂਏਸ਼ਨ ਬੱਚੇ, ਜੋ ਕਿ ਫਰੈਸ਼ਰ ਤੇ ਐਕਸਪੀਰੀਅੰਸ, ਜਿਨ੍ਹਾਂ ਨੂੰ ਜੌਬ ਆਫਰ ਕਰ ਰਹੇ ਹਾਂ। Minimum job offer 20,000 plus starting ਹੈ। ਬੱਚੇ ਆ ਸਕਦੇ ਨੇ, ਸਾਨੂੰ ਮਿਲ ਸਕਦੇ ਨੇ। ਸੈਮੀਨਾਰ ਤੋਂ ਬਾਅਦ ਵੀ ਸਾਡਾ ਨੰਬਰ ਡਿਸਟ੍ਰੀਬਿਊਟ ਕਰਕੇ ਸਾਨੂੰ ਕੰਟੈਕਟ ਕਰ ਸਕਦੇ ਨੇ। ਅਸੀਂ ਉਹਨਾਂ ਦੀ ਇੰਟਰਵਿਊ ਕਰਵਾ ਕੇ ਉਹਨਾਂ ਨੂੰ ਪੱਕੀ ਨੌਕਰੀ ਲਗਵਾ ਕੇ ਦੇਵਾਂਗੇ, ਜਿਹੜੀ ਕਿ ਪ੍ਰਾਈਵੇਟ ਵਿੱਚ ਹੋਏਗੀ। ਕੁਛ ਸਰਕਾਰੀ ਦਾਇਰੇ ਵੀ ਹਨ ਜਿਹੜੇ ਪ੍ਰਾਈਵੇਟ ਕੀਤੇ ਹੋਏ ਹਨ, ਉਹਨਾਂ ਵਿੱਚ ਵੀ ਨੌਕਰੀ ਹੈ।
ਕਿੰਨੀ ਏਜ ਤੇ ਮਤਲਬ ਸਾਰੀ ਸੀਮਤ ਹੈ ਕੀਤੀ ਗਈ?
ਮਿਨੀਮਮ ਏਜ 18 ਸਾਲ ਹੈ, ਮੈਕਸਿਮਮ ਏਜ 35 ਹੈ ਜੀ।
ਜਿਹੜੀ OBC SC general ਉਹ?
ਦੋਨਾਂ ਵਾਸਤੇ ਸੇਮ ਹੈ ਜੀ।
ਹੁਣ ਤੱਕ ਕਿੰਨੀ ਜਿਹੜੀ ਇੱਧਰ ਬਾਰਡਰ ਇਲਾਕੇ 'ਚ ਆਏ ਤੁਸੀਂ, ਪਹਿਲੇ ਸੈਮੀਨਾਰ ਕੀਤਾ, ਕਿੰਨੀ ਸਿਲੈਕਸ਼ਨ ਹੋ ਚੁੱਕੀ ਹੈ?
ਹਾਲੇ ਤੱਕ ਫਿਲਹਾਲ ਅਸੀਂ 5 ਸਿਲੈਕਸ਼ਨਸ ਕੀਤੀਆਂ ਨੇ, ਹਾਲੇ ਸਟਾਰਟਿੰਗ ਹੈ। ਹੋਪ, ਆਸ਼ਾ ਕਰ ਰਹੇ ਹਾਂ ਕਿ ਘੱਟੋ ਘੱਟ 40-50 ਸਿਲੈਕਸ਼ਨਸ ਆਪਾਂ ਕਰਕੇ ਜਾਵਾਂਗੇ ਸਿੰਗਲ।
ਆਪਾਂ ਆਏ ਹਾਂ ਬਟਾਲੇ, ਤੁਹਾਡੀ ਕੰਪਨੀ ਹੈ ਸ਼੍ਰੀ ਬਾਲਾਜੀ ਫਾਊਂਡਰੀ। ਆਪਾਂ ਨੂੰ ਰਿਕੁਆਇਰਮੈਂਟ ਹੈਗੀ ਹੈ ਸਰ, ਪੈਕਿੰਗ 'ਚ ਵਰਕਰਾਂ ਦੀ ਲੋੜ ਹੈਗੀ ਆ, 15 ਵਰਕਰਾਂ ਦੀ ਲੋੜ ਹੈਗੀ ਆ ਪੈਕਿੰਗ 'ਚ। ਡਰਾਈਵਰਾਂ ਦੀ ਰਿਕੁਆਇਰਮੈਂਟ ਹੈਗੀ ਆ ਆਪਣੇ ਕੋਲ। ਆਪਣੇ ਕੋਲ ਲੈਬ ਆਪਰੇਟਰ ਦੀ ਰਿਕੁਆਇਰਮੈਂਟ ਹੈਗੀ ਆ। ਮਾਰਕੀਟਿੰਗ 'ਚ ਸਾਨੂੰ ਚਾਹੀਦੇ ਆ ਬੱਚੇ ਸਰ। ਵੈਲਡਰਾਂ ਦੀ ਰਿਕੁਆਇਰਮੈਂਟ ਹੈਗੀ ਆ, ਚਾਰ ਵੈਲਡਰ ਚਾਹੀਦੇ ਆ, ਇਲੈਕਟ੍ਰੀਸ਼ੀਅਨ ਚਾਹੀਦੇ ਆ ਦੋ ਸਰ, ਹੈਲਪਰ ਚਾਹੀਦੇ ਆ, CNC operator ਚਾਹੀਦੇ ਆ, ਮਕੈਨੀਕਲ ਆਪਰੇਟਰ ਚਾਹੀਦੇ ਆ, ਕੰਪਿਊਟਰ ਆਪਰੇਟਰ ਚਾਹੀਦੇ ਆ। ਤੇ ਫਿਲਹਾਲ ਦੀ ਘੜੀ ਆਪਣੇ ਕੋਲ ਸਰ ਆਪਾਂ 9 ਬੱਚੇ ਸਿਲੈਕਟ ਕਰ ਚੁੱਕੇ ਆ, ਬਾਕੀ ਸਰ ਅੱਗੋਂ ਚੱਲ ਰਿਹਾ।
ਕੀ ਕੁਆਲੀਫਿਕੇਸ਼ਨ ਕੀ ਰੱਖੀ ਸਰ?
ਕੁਆਲੀਫਿਕੇਸ਼ਨ ਸਰ ਡਿਪੈਂਡ ਕਰਦਾ ਕਿ ਵੈਕੈਂਸੀ ਦੇ ਹਿਸਾਬ ਨਾਲ। ਜੇ ਸਰ ਪੈਕਿੰਗ 'ਚ ਸਾਡੀ ਜਿਹੜੀ ਰਿਕੁਆਇਰਮੈਂਟ ਹੈ, ਉਹ 10th ਵੀ ਚੱਲੇਗੀ, 10th 'ਚ ਵੀ ਸੂਟੇਬਲ ਆ ਜੀ।
ਇਹ ਸਰ ਜਿਹੜੀ ਮਤਲਬ ਇਸ ਤੋਂ ਬਾਅਦ ਜੇ ਸਿਲੈਕਸ਼ਨ ਹੈ?
ਜੇ ਹਾਇਰ ਸਰ, ਫਿਰ ਇਸ ਤੋਂ ਬਾਅਦ ਸਰ ਇਹਨਾਂ ਦੀ ਆਪਾਂ ਟ੍ਰੇਨਿੰਗ ਤੇ ਬੁਲਾਵਾਂਗੇ। ਉਹਨਾਂ ਦੀ ਇੱਕ ਹਫ਼ਤੇ ਦੀ ਟ੍ਰੇਨਿੰਗ ਹੋਏਗੀ। ਟ੍ਰੇਨਿੰਗ ਤੋਂ ਬਾਅਦ ਫਿਰ ਡਿਸਾਈਡ ਹੋਏਗਾ ਕਿ ਕੀ ਪੇ ਸਕੇਲ ਉਹਨਾਂ ਦਾ ਹੁੰਦਾ ਹੈ, ਕਿਉਂਕਿ ਫਰੈਸ਼ਰ ਬੱਚੇ ਜ਼ਿਆਦਾਤਰ ਦੇਖ ਰਹੇ ਆ ਕਿ ਆ ਰਹੇ ਆ ਆਪਣੇ ਕੋਲ। ਥੋੜਾ ਉਹਨਾਂ ਨੂੰ ਸਾਨੂੰ ਵੀ ਗਾਈਡ ਕਰਨਾ ਪੈਣਾ, ਥੋੜਾ ਸਿਖਾਉਣਾ ਪੈਣਾ, ਇਸ ਲਈ ਥੋੜਾ ਸਾ ਸਰ ਟਾਈਮ ਲੱਗਣਾ ਉਹਨਾਂ ਨੂੰ ਵੀ। ਬਾਕੀ ਪੇ ਸਕੇਲ ਵਧੀਆ ਹੋਏਗਾ, ਅੱਗੋਂ ਕੰਮ ਵਧੀਆ ਜੇ ਸਿੱਖ ਕੇ ਕਰਨਗੇ ਤੇ ਅੱਗੇ ਤਰੱਕੀ ਕਰਨਗੇ ਸਰ।
ਇਹ ਸਰ ਲੋਕਲ ਹੀ ਜੋਬ ਜਾਂ ਕਿੱਥੇ?
ਸਰ ਹਾਂਜੀ, ਲੋਕਲ 'ਚ ਆਪਾਂ ਮਤਲਬ ਕਲਾਨੌਰ ਤੋਂ ਬੱਚੇ ਚੁੱਕਦੇ ਪਏ ਆ ਜਾਂ ਧਾਰੀਵਾਲ ਤੋਂ ਵੀ ਬੱਚੇ ਆ ਰਹੇ ਆ, ਤੇ ਮਤਲਬ ਉਹਨਾਂ ਕੋਲ ਕਹਿ ਰਹੇ ਆ ਕਿ ਉਹ ਆਪਾਂ ਬਟਾਲੇ 'ਚ ਆ ਸਕਦੇ ਆ ਆਸਾਨੀ ਨਾਲ, ਤੇ ਇਸ ਕਰਕੇ ਕੋਈ ਚੱਕਰ ਨਹੀਂ ਹੈਗਾ ਸਰ, ਆਪਾਂ ਰੱਖ ਰਹੇ ਹਾਂ।